ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੋ sikho gurbani channel ਦੇ ਨਾਲ ਜੁੜ ਕਰਕੇ ਆਪਾਂ ਸਾਰੇ ਰਲ ਮਿਲ ਕੇ ਗੁਰਬਾਣੀ ਦੇ ਮਹਿੰਗੇ ਸ਼ਬਦ ਤੇ ਗੁਰਬਾਣੀ ਦੀ ਸੰਥਿਆ ਆਪਾਂ ਕਰ ਰਹੇ ਹਾਂ। ਸੋ ਕਿਸੇ ਵੀ ਸੰਗਤ ਨੇ ਗੁਰਬਾਣੀ ਦੇ ਮਹਿੰਗੇ ਸ਼ਬਦ ਜਾਂ ਜਿਹੜੇ ਕਠਿਨ ਸ਼ਬਦ ਹੁੰਦੇ ਨੇ, ਜਿਹੜੇ ਪੜ੍ਹਨ ਦੇ ਵਿੱਚ ਕਠਿਨ ਨੇ, ਉਸ ਬਾਰੇ ਪੁੱਛਣਾ ਹੋਵੇ, ਸਾਡਾ ਨੰਬਰ YouTube ਦਿੱਤਾ ਹੋਇਆ ਹੈ, ਸਾਨੂੰ ਸਕਰੀਨਸ਼ਾਟ WhatsApp ਤੇ ਭੇਜ ਦਿਆ ਕਰੋ, ਅਸੀਂ ਵੀਡੀਓ ਬਣਾ ਕੇ ਤੁਹਾਨੂੰ ਜ਼ਰੂਰ ਦੱਸਿਆ ਕਰਾਂਗੇ। ਸੋ ਗੁਰਬਾਣੀ ਦੇ ਵਿੱਚ ਇਹ ਸ਼ਬਦ ਆਉਂਦੇ ਨੇ ਤੇ ਆਮ ਹੀ ਸੰਗਤਾਂ ਗਲਤ ਪੜ੍ਹ ਜਾਂਦੀਆਂ। ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ ਉਹ ਤਾਂ ਗਲਤ ਪੜ੍ਹਦੀਆਂ, ਪਰ ਜਿਹੜੇ ਮੈਂ ਕਈ ਵੇਖੇ ਨੇ ਜਿਨ੍ਹਾਂ ਨੇ ਸੰਥਿਆ ਵੀ ਕੀਤੀ ਹੁੰਦੀ ਉਹ ਵੀ ਗਲਤ ਉਚਾਰਨ ਕਰ ਦਿੰਦੇ। ਸੋ ਮਾਫ ਕਰਨਾ, ਕਿਉਂ ਗ੍ਰੰਥੀ ਸਿੰਘ ਵੀ ਕਈ ਸੁਣੇ ਨੇ ਕਿ ਉਹ ਇਹਨਾਂ ਸ਼ਬਦਾਂ ਨੂੰ ਗਲਤ ਉਚਾਰਨ ਕਰ ਜਾਂਦੇ ਨੇ। ਅੱਜ ਆਪਾਂ ਇਹਨਾਂ ਸ਼ਬਦਾਂ ਬਾਰੇ ਸਿੱਖਣਾ ਹੈ ਕਿ ਇਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ। ਹੁਣ ਗੁਰਬਾਣੀ ਦੇ ਵਿੱਚ ਸ਼ਬਦ ਆਉਂਦੇ ਨੇ ਪੱਪਾ ਈੜੀ ਸਿਹਾਰੀ ਐੜੇ ਕੰਨਾ, ਪੱਪਾ ਈੜੀ ਸਿਹਾਰੀ ਐੜੇ ਕੰਨਾ। ਇਸ ਦਾ ਉਚਾਰਨ ਬਣ ਗਿਆ ਪਿਆ, ਪਿਆ, ਪਿਆ ਪੜ੍ਹਨਾ। ਗੁਰਬਾਣੀ ਵਿੱਚ ਇਸ ਤਰ੍ਹਾਂ ਲਿਖਿਆ ਹੁੰਦਾ ਹੈ, ਪਰ ਆਪਾਂ ਪੜ੍ਹ ਜਾਂਦੇ ਹਾਂ ਪਿਆ, ਪਿਆ ਪੜ੍ਹ ਜਾਂਦੇ ਹਾਂ। ਇਸ ਸ਼ਬਦ ਨੂੰ ਪਿਆ ਕਹਿ ਦਿੰਦੇ ਹਾਂ। ਈੜੀ ਸਿਹਾਰੀ ਕੱਟ ਕਰਕੇ ਪੱਪੇ ਨੂੰ ਸਿਹਾਰੀ ਪਾ ਦਿੰਦੇ, ਈੜੀ ਵਿੱਚੋਂ ਗਾਇਬ ਕਰ ਦਿੰਦੇ ਹਾਂ, ਪਿਆ ਪੜ੍ਹ ਜਾਂਦੇ ਹਾਂ। ਪਿਆ ਨਹੀਂ, ਕਿਉਂਕਿ ਇੱਥੇ ਈੜੀ ਦੀ ਆਵਾਜ਼ ਜ਼ਰੂਰ ਕੱਢਣੀ, ਜੇ ਈੜੀ ਲੱਗੀ ਹੈ ਤੇ ਈੜੀ ਨੂੰ ਉਚਾਰਨ ਕਰਨਾ ਪਿਆ। ਪੱਪਾ ਈੜੀ ਸਿਹਾਰੀ ਐੜੇ ਕੰਨਾ ਜੇ ਸ਼ਬਦ ਗੁਰਬਾਣੀ ਦੇ ਵਿੱਚ ਕਿਤੇ ਵੀ ਆਉਂਦਾ ਹੈ, ਫਿਰ ਇਸ ਤਰ੍ਹਾਂ ਇਸ ਨੂੰ ਪਿਆ ਕਹਿਣਾ, ਪਿਆ, ਈੜੀ ਸਿਹਾਰੀ ਉਚਾਰਨ ਕਰਨੀ ਹੈ, ਪਿਆ, ਪਿਆ ਨਹੀਂ ਕਹਿਣਾ। ਪਿਆ ਹੁੰਦਾ ਹੈ ਪੱਪੇ ਨੂੰ ਸਿਹਾਰੀ ਐੜੇ ਕੰਨਾ ਪਿਆ। ਪਰ ਜੇ ਸ਼ਬਦ ਲਿਖਿਆ ਇਸ ਤਰ੍ਹਾਂ ਹੈ, ਈੜੀ ਸਿਹਾਰੀ ਪਈ ਹੈ, ਪੱਪਾ ਈੜੀ ਸਿਹਾਰੀ ਐੜੇ ਕੰਨਾ, ਫਿਰ ਉਸ ਨੂੰ ਪਿਆ ਹੀ ਉਚਾਰਨ ਕਰਨਾ ਹੈ। ਸੋ ਇਸ ਦੀ ਤੁਹਾਨੂੰ ਸਮਝ ਲੱਗ ਗਈ ਹੋਵੇਗੀ। ਦੂਜਾ ਸ਼ਬਦ ਆ ਗਿਆ ਦੱਦਾ ਈੜੀ ਸਿਹਾਰੀ ਐੜੇ ਕੰਨਾ। ਲਿਖਿਆ ਹੁੰਦਾ ਦਇਆ ਜਾਂ ਦੱਦਾ ਯਈਏ ਕੰਨਾ ਆ ਜਾਂਦਾ, ਉਹ ਵੀ ਦਇਆ ਬਣਦਾ, ਈੜੀ ਸਿਹਾਰੀ ਵਿੱਚ ਉਚਾਰਨ ਹੋਵੇਗੀ ਦਇਆ। ਪਰ ਸੰਗਤਾਂ ਪੜ੍ਹ ਜਾਂਦੀਆਂ ਦਿਆ, ਦਿਆ ਨਹੀਂ ਪੜ੍ਹਨਾ।
ਜਦੋਂ ਤੁਸੀਂ ਜਾਪ ਕਰਦੇ, ਗੁਰਬਾਣੀ ਦਾ ਧਿਆਨ ਰੱਖਣਾ, ਜਾਂ ਗੁਰਬਾਣੀ ਜਦੋਂ ਵੀ ਪਾਠ ਕਰਦੇ, ਰਿਕਾਰਡਿੰਗ ਲਾ ਲਿਆ ਕਰੋ ਆਪਦੇ ਕੋਲ, ਬਸ ਸੁਣਿਆ ਕਰੋ ਕਿ ਅਸੀਂ ਕਿੱਥੇ ਗਲਤੀ ਕੀਤੀ। ਦੱਦਾ ਈੜੀ ਸਿਹਾਰੀ ਐੜੇ ਕੰਨਾ, ਜੇ ਗੁਰਬਾਣੀ ਵਿੱਚ ਇਸ ਤਰ੍ਹਾਂ ਆਉਂਦਾ ਹੈ ਪਾਠ, ਕਈ ਥਾਵਾਂ ਤੇ ਆਉਂਦਾ, ਕਿਤੇ ਥਾਂ ਤੇ ਦੱਦਾ ਜੀਏ ਕੰਨਾ ਆਉਂਦਾ ਹੈ। ਈੜੀ ਸਿਹਾਰੀ ਐੜੇ ਕੰਨਾ ਦਇਆ ਪੜ੍ਹਨਾ ਸੰਗਤ ਜੀ, ਦਇਆ। ਇਸ ਤਰ੍ਹਾਂ ਜੇ ਪਾਠ ਹੁੰਦਾ ਹੈ ਫਿਰ ਦਿਆ ਬਣਦਾ ਹੈ, ਜੇ ਈੜੀ ਵਿੱਚ ਨਹੀਂ ਹੈਗੀ। ਜੇ ਦੱਦੇ ਨੂੰ ਸਿਹਾਰੀ ਆ, ਐੜੇ ਕੰਨਾ, ਫਿਰ ਦਿਆ ਪੜ੍ਹਨਾ ਹੈ। ਪਰ ਜੇ ਦੱਦਾ ਈੜੀ ਸਿਹਾਰੀ ਐੜੇ ਕੰਨਾ ਪਿਆ ਹੈ, ਫਿਰ ਦਇਆ ਹੀ ਪੜ੍ਹਨਾ, ਦਇਆ, ਕਿ ਈੜੀ ਦੀ ਆਵਾਜ਼ ਉਚਾਰਨ ਹੋਵੇ, ਦਇਆ ਉਚਾਰਨ ਕਰਨਾ। ਅੱਗੇ ਆ ਗਿਆ ਦੱਦਾ ਈੜੀ ਸਿਹਾਰੀ ਐੜੇ ਕੰਨਾ ਲੱਲਾ। ਹੁਣ ਗੁਰਬਾਣੀ ਵਿੱਚ ਇਸ ਤਰ੍ਹਾਂ ਪਾਠ ਆਉਂਦਾ ਹੈ, ਇਸ ਤਰ੍ਹਾਂ ਵੀ ਆਉਂਦਾ ਹੈ ਲਿਖਿਆ, ਪਰ ਸੰਗਤਾਂ ਜਿਹੜਾ ਈੜੀ ਨੂੰ ਸਿਹਾਰੀ ਕਰਕੇ ਆਉਂਦਾ ਹੈ, ਉਹ ਸੰਗਤਾਂ ਪੜ੍ਹ ਜਾਂਦੇ ਦਿਆਲ, ਦਿਆਲ ਪੜ੍ਹ ਜਾਂਦੀ ਹੈ, ਈੜੀ ਵਿੱਚੋਂ ਗਾਇਬ ਕਰ ਦਿੰਦੀ ਹੈ। ਧਿਆਨ ਰੱਖਣਾ, ਦੱਦਾ ਈੜੀ ਸਿਹਾਰੀ ਐੜੇ ਕੰਨਾ ਲੱਲਾ, ਜੇ ਈੜੀ ਨੂੰ ਸਿਹਾਰੀ ਕਰਕੇ ਪਾਠ ਆਉਂਦਾ ਫਿਰ ਇਸ ਦਾ ਉਚਾਰਨ ਹੈ ਦਇਆਲ, ਦਇਆਲ। ਈੜੀ ਦੀ ਆਵਾਜ਼ ਉਚਾਰਨ ਕਰਨੀ ਹੈ, ਸਿਹਾਰੀ ਦੀ ਆਵਾਜ਼ ਉਚਾਰਨ ਕਰਨੀ ਹੈ, ਦਇਆਲ ਉਚਾਰਨ ਕਰਨਾ ਇਸ ਨੂੰ, ਦਇਆਲ। ਜੇ ਇਸ ਤਰ੍ਹਾਂ ਆਉਂਦਾ ਫਿਰ ਇਹ ਜੇ ਈੜੀ ਵਿੱਚ ਨਹੀਂ, ਦੱਦੇ ਨੂੰ ਸਿਹਾਰੀ ਆਉਂਦੀ, ਫਿਰ ਦਿਆਲ ਬਣਦਾ ਹੈ। ਪਰ ਆਪਾਂ ਈੜੀ ਸਿਹਾਰੀ ਵਿੱਚ ਜਿਹੜਾ ਪਾਠ ਹੁੰਦਾ ਉਹਨੂੰ ਦਿਆਲ ਪੜ੍ਹ ਜਾਂਦੇ ਆ। ਇਸ ਕਰਕੇ ਸ਼ਬਦਾਂ ਦਾ ਧਿਆਨ ਰੱਖਣਾ, ਲਗਾ ਮਾਤਰਾ ਦਾ ਧਿਆਨ ਰੱਖਣਾ। ਗੁਰਬਾਣੀ ਵਿੱਚ ਕਿਤੇ ਵੀ ਲਗਾ ਮਾਤਰਾ ਲੱਗੀ ਉਚਾਰਨ ਕਰਨੀ ਹੈ। ਦੱਦਾ ਈੜੀ ਸਿਹਾਰੀ ਐੜੇ ਕੰਨਾ ਲੱਲਾ ਦਇਆਲ, ਦਇਆਲ ਪੜ੍ਹਨਾ ਹੈ, ਦਿਆਲ ਇਸ ਤਰ੍ਹਾਂ ਹੁੰਦਾ ਹੈ, ਦਇਆਲ ਇਸ ਤਰ੍ਹਾਂ ਹੁੰਦਾ ਹੈ ਈੜੀ ਵਿੱਚ ਪਾ ਕੇ। ਹੁਣ ਕਈ ਸੰਗਤਾਂ ਦਾ ਇਹ ਸਵਾਲ ਹੁੰਦਾ ਹੈ ਕਿ ਹੁਣ ਕਈਆਂ ਰਾਰੇ ਦੇ ਪਿੱਛੇ ਪਿਛਲੇ ਪਾਸੇ ਔਂਕੜ ਆ ਜਾਂਦਾ ਹੈ, ਜਾਂ ਹੋਰ ਸ਼ਬਦ ਸੱਸੇ ਦੇ ਥੱਲੇ ਔਂਕੜ ਆ ਜਾਂਦਾ ਹੈ, ਪਿਛਲੇ ਸ਼ਬਦਾਂ ਦੇ ਥੱਲੇ, ਉਹ ਤੁਸੀਂ ਉਚਾਰਨ ਨਹੀਂ ਕਰਾਉਂਦੇ। ਜੇ ਹਾਹੇ ਔਂਕੜ ਆਉਂਦਾ ਤੁਸੀਂ ਉਚਾਰਨ ਕਰਾਉਂਦੇ ਜੀ। ਸੰਗਤ ਜੀ, ਉਸ ਦੀ ਸਪੈਸ਼ਲ ਵੀਡੀਓ ਅਸੀਂ ਬਣਾ ਕੇ ਤੁਹਾਨੂੰ ਦੱਸਾਂਗੇ ਕਿ ਕਿਹੜੇ ਕਿਹੜੇ ਲਗਾ ਮਾਤਰਾ, ਕਿਹੜੇ ਸ਼ਬਦ ਨੂੰ ਲਗਾ ਮਾਤਰਾ ਲੱਗਦੀ ਹੈ, ਪੂਰੀ ਬੋਲੀ ਜਾਂਦੀ ਹੈ, ਕਿਹੜੇ ਸ਼ਬਦ ਦੀ ਲਗਾ ਮਾਤਰਾ ਸਾਇਲੈਂਟ ਹੋ ਜਾਂਦੀ ਹੈ, ਉਸ ਦੀ ਵੀਡੀਓ ਅਸੀਂ ਜ਼ਰੂਰ ਬਣਾਵਾਂਗੇ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।